ਆਪਾਂ ਲੱਗੇ ਆ ਬੱਚਿਆਂ ਦੀ ਫਰਮਾਇਸ਼ ਤੇ। ਫਿਰ ਇੱਧਰ ਆ ਸਾਹਮਣੇ, ਭੰਗੜਾ ਪਾ ਕੇ ਚੱਲ ਗਿਆ ਹੁਣ ਬਾਹਰ ਨੂੰ। ਬੱਚਿਆਂ ਦੀ ਫਰਮਾਇਸ਼ ਤੇ, ਸਿੰਮੂ, ਖਾਸ ਕਰਕੇ ਸਿੰਮੂ ਦੀ ਫਰਮਾਇਸ਼ ਤੇ ਲੱਗੇ ਆ ਪਨੀਰ ਦੀ ਸਬਜ਼ੀ ਬਣਾਉਣ। ਤੇ ਜਿਹਦੇ ਲਈ, ਆ ਜਾ ਫਿਰ ਸਾਹਮਣੇ ਮੂੰਹ ਦਿਖਾ। ਜਿਹਦੇ ਲਈ ਆਪਾਂ ਲਿਆਏ ਪਿਆਜ਼ ਤੇ ਲਸਣ, ਮਿਰਚਾਂ ਤੇ ਟਮਾਟਰ। ਟਮਾਟਰ ਮੈਂ ਤਾਂ ਘੱਟ ਲਿਆ ਏ ਕਿਉਂਕਿ ਇਹਦੇ ਵਿੱਚ ਕਰਾਂਗੇ ਥੋੜ੍ਹੀ ਜਿਹੀ ਅੰਬਚੂਰ ਦੀ ਵਰਤੋਂ। ਤੇ ਇੱਧਰ ਆਪਾਂ ਲੈ ਲਿਆ ਪਨੀਰ, ਪਨੀਰ ਦੀ ਕਰਾਂਗੇ ਕਟਿੰਗ। ਤੇ ਇੱਧਰ ਆਪਾਂ ਰੱਖ ਲਈ ਆ ਕੜਾਹੀ। ਤੇ ਚਲੋ ਜੀ, ਆਪਾਂ ਕਰਦੇ ਆਂ ਤਿਆਰੀ। ਤੇ ਆ ਆਪਾਂ ਸਮਾਨ ਲਿਆ ਏ ਤੜਕੇ ਵਾਸਤੇ, ਤੇ ਹੁਣ ਆਪਾਂ ਕਰਦੇ ਆਂ ਤਿਆਰੀ। ਲਓ ਜੀ, ਮਸਾਲਾ ਆਪਣਾ ਭੁੱਜ ਕੇ ਹੋ ਗਿਆ ਤਿਆਰ ਤੇ ਬਹੁਤ ਹੀ ਸੋਹਣਾ ਭੁੱਜ ਗਿਆ, ਕਿਉਂਕਿ ਜਦੋਂ ਆਹ ਦੇਖੋ ਮਸਾਲਾ ਭੁੱਜਿਆ ਨਾ, ਇਹਦਾ ਐਨ ਪੂਰਾ ਪਤਾ ਲੱਗ ਜਾਂਦਾ ਵੀ ਮਸਾਲਾ ਭੁੱਜ ਗਿਆ, ਇਹ ਜਾਲੀਦਾਰ ਬਣ ਜਾਂਦਾ। ਐਨ ਮਸਾਲਾ ਨਾ ਜਾਲੀਦਾਰ ਬਣ ਜਾਂਦਾ ਜਦੋਂ ਆਪਣਾ ਮਸਾਲਾ ਭੁੱਜ ਕੇ ਤਿਆਰ ਹੋ ਜਾਂਦਾ। ਤੇ ਇੱਧਰ ਆਪਾਂ ਕਰ ਲਈ ਪਨੀਰ ਦੀ ਕਟਿੰਗ। ਆਹ ਆਪਣੇ ਕੋਲ ਘਰ ਦੇ ਮਸਾਲੇ ਨੇ। ਸਿੰਪਲ ਤਰੀਕੇ ਨਾਲ ਬਣਾਈ ਹੋਈ ਸਬਜ਼ੀ ਇੰਨੀ ਕੁ ਜ਼ਿਆਦਾ ਸਵਾਦ ਬਣਦੀ ਹੈ ਨਾ ਜੀ, ਬਹੁਤ ਹੀ ਜ਼ਿਆਦਾ। ਤੇ ਆਹ ਆਪਾਂ ਪਾਤਾ ਪਨੀਰ ਤੇ ਥੋੜ੍ਹਾ ਜਿਹਾ ਪਾਵਾਂਗੇ ਪਾਣੀ। ਥੋੜ੍ਹਾ ਜਿਹਾ ਪਾਣੀ ਪਾਵਾਂਗੇ ਕਿਉਂਕਿ ਬੱਚਿਆਂ ਨੇ ਨਾਲ ਚੌਲ ਬਣਵਾ ਲੈਣੇ ਆ। ਤੇ ਲਓ ਜੀ, ਬਸ 5 ਮਿੰਟ 'ਚ ਆਪਣੀ ਪਨੀਰ ਦੀ ਸਬਜ਼ੀ ਹੋ ਜਾਣੀ ਹੈ ਤਿਆਰ। ਥੋੜ੍ਹਾ ਜਿਹਾ ਪਾਣੀ ਬਸ ਆਪਾਂ ਹੋਰ ਪਾਵਾਂਗੇ ਤੇ ਇਹ ਸਬਜ਼ੀ ਆਪਣੀ 5 ਮਿੰਟ 'ਚ ਹੋ ਜਾਏਗੀ ਤਿਆਰ। ਤੇ ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਲਈ ਢੱਕ ਦਿੰਦੇ ਹਾਂ।